ਮੰਤਰੀ ਨੇ ਨਸ਼ੇ ਆਮੋ ਆਮ ਕਰ ਦਿੱਤੇ, ਇਹ ਕਹਿੰਦੀ ਹੈ। ਤੇ ਨਾਲੇ ਕਹਤਾ, ਕਿਉਂ ਤੁਹਾਡੇ ਪੁੱਤਾਂ ਨੂੰ ਮਾਰ ਕੇ ਇਹ ਕਮਾਈਆਂ ਕਰ ਰਹੇ ਨੇ? ਕਿਉਂਕਿ ਮੈਂ ਪਹਿਲਾਂ ਕਿਉਂ ਬੋਲਿਆ, ਕਿਉਂਕਿ ਦੱਸਣ ਦੀ ਕੋਸ਼ਿਸ਼ ਕਰਦੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਸੁਣਿਓ ਧਿਆਨ ਨਾਲ ਵੀ ਇਹ ਤੁਹਾਡੇ ਪੁੱਤਾਂ ਨੂੰ ਮਰਵਾ ਕੇ ਕਮਾਈਆਂ। ਤੇਰਾ ਕੋਈ ਭਰਾ ਹੈਗਾ? ਪੁੱਛੋ ਵੀ ਤੇਰਾ ਕੋਈ ਭਰਾ ਹੈਗਾ? ਫਿਰ ਇਹ ਕਹੂਗੀ ਹਾਂਜੀ ਹੈਗਾ ਜੀ। ਬੀਬਾ ਜੀ ਉਹ ਭਰਾ ਕਿੱਥੇ ਹੈ? ਫਿਰ ਇਹਨੂੰ ਕਹਿਣਾ ਪਊਗਾ ਨਾਭਾ ਜੇਲ੍ਹ ਵਿੱਚ ਹੈ ਗਿਆਨੀ ਜੀ। ਉੱਥੇ ਕਿਉਂ ਗਿਆ? ਫਿਰ ਇਹ ਕਹੂਗੀ ਉਹ ਤਾਂ ਜਾਣ ਬੁੱਝ ਕੇ ਹਕੂਮਤ ਨੇ ਧੱਕਾ ਕਰਕੇ ਚਿੱਟੇ ਦਾ ਕੇਸ ਪਾਤਾ। ਫਿਰ ਇਦਾਂ ਕਹੋ। ਇਹ ਕਰਤੂਤਾਂ ਨੇ ਬੀਬਾ ਹਰਸਿਮਰਤ ਕੌਰ ਬਾਦਲ ਦੇ ਭਰਾ ਬਿਕਰਮ ਸਿੰਘ ਮਜੀਠੀਏ ਦੀਆਂ, ਜਿਹੜੀ ਹੁਣ ਮੌਜੂਦਾ ਸਰਕਾਰ ਨੂੰ ਕਹਿੰਦੀ ਹੈ ਕਿ ਮੁੱਖ ਮੰਤਰੀ ਨੇ ਨਸ਼ਾ ਆਮੋ ਆਮ ਕਰਤਾ, ਕਿਉਂਕਿ ਤੁਹਾਡੇ ਪੁੱਤ ਮਰਵਾ ਕੇ ਇਹ ਕਮਾਈਆਂ ਕਰਦੇ ਨੇ। ਅੱਛਾ, ਆਪਣੇ ਨੀਲੀਆਂ ਪੱਗਾਂ ਵਾਲੇ ਅਕਾਲੀ ਅਕਲੋਂ ਖਾਲੀਓ, ਤੁਹਾਨੂੰ ਅੱਜ ਬੇਨਤੀ ਕਰ ਰਹੀ ਹਾਂ ਏਦਾਂ ਦੋਨੋਂ ਹੱਥ ਜੋੜ ਕੇ, ਮੰਨ ਲਿਓ ਚੰਗੇ ਰਹੋਗੇ। ਆ ਜਿਹੜੀ ਆਪਣੀ ਬੀਬੀ ਹੈ ਨਾ, ਚਲੋ ਮੈਂ ਵੀ ਆਪਣੀ ਕਹਿਣਾ, ਬੀਬਾ ਹਰਸਿਮਰਤ ਕੌਰ ਬਾਦਲ, ਇੰਟਰੋਡਕਸ਼ਨ ਜੇ ਕਰਵਾ ਦੇਵਾਂ, ਸੁੱਖੇ ਗੱਪੀ ਦੀ ਧਰਮ ਸੁਪਤਨੀ, ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਏ ਦੀ ਸਕੀ ਭੈਣ ਤੇ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਨੂੰਹ, ਬਠਿੰਡੇ ਤੋਂ ਐਮਪੀ। ਇਹਦੀ ਇੱਕ ਪੋਸਟ ਹੈ, ਸਟੇਟਮੈਂਟ ਆਈ ਹੈ ਇਹਦੀ, ਕਹਿੰਦੀ ਮੁੱਖ ਮੰਤਰੀ ਨੇ ਨਸ਼ੇ ਆਮੋ ਆਮ ਕਰ ਦਿੱਤੇ, ਇਹ ਕਹਿੰਦੀ ਹੈ। ਤੇ ਨਾਲੇ ਕਹਤਾ ਕਿਉਂ ਤੁਹਾਡੇ ਪੁੱਤਾਂ ਨੂੰ ਮਾਰ ਕੇ ਇਹ ਕਮਾਈਆਂ ਕਰ ਰਹੇ ਨੇ? ਕਿਉਂਕਿ ਮੈਂ ਪਹਿਲਾਂ ਕਿਉਂ ਬੋਲਿਆ, ਕਿਉਂਕਿ ਦੱਸਣ ਦੀ ਕੋਸ਼ਿਸ਼ ਕਰਦੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਸੁਣਿਓ ਧਿਆਨ ਨਾਲ ਵੀ ਇਹ ਤੁਹਾਡੇ ਪੁੱਤਾਂ ਨੂੰ ਮਰਵਾ ਕੇ ਕਮਾਈਆਂ ਕਰ ਰਹੇ ਨੇ। ਕਿਹਨੂੰ ਕਹਿੰਦੀ ਹੈ? ਮੌਜੂਦਾ ਸਰਕਾਰ ਨੂੰ। ਅੱਛਾ, ਇਹ ਬੀਬਾ ਨੂੰ ਪੁੱਛੋ ਵੀ ਤੇਰਾ ਕੋਈ ਭਰਾ ਹੈਗਾ?
ਪੁੱਛੋ ਵੀ ਤੇਰਾ ਕੋਈ ਭਰਾ ਹੈਗਾ? ਫਿਰ ਇਹ ਕਹੂਗੀ ਹਾਂਜੀ ਹੈਗਾ ਜੀ। ਬੀਬਾ ਜੀ ਉਹ ਭਰਾ ਕਿੱਥੇ ਹੈ? ਫਿਰ ਇਹਨੂੰ ਕਹਿਣਾ ਪਊਗਾ ਨਾਭਾ ਜੇਲ੍ਹ ਵਿੱਚ ਹੈ ਗਿਆਨੀ ਜੀ। ਉੱਥੇ ਕਿਉਂ ਗਿਆ? ਫਿਰ ਇਹ ਕਹੂਗੀ ਉਹ ਤਾਂ ਜਾਣ ਬੁੱਝ ਕੇ ਹਕੂਮਤ ਨੇ ਧੱਕਾ ਕਰਕੇ ਚਿੱਟੇ ਦਾ ਕੇਸ ਪਾਤਾ। ਫਿਰ ਇਦਾਂ ਕਹੂਗੀ, ਉਦਾਂ ਕਿਉਂ ਪਾਤਾ ਬੀਬਾ? ਸੱਠ ਹਜ਼ਾਰ ਕਰੋੜ ਤੱਕ ਅੰਕੜਾ ਅੰਕੜਾ ਪਹੁੰਚ ਗਿਆ ਤੇਰੇ ਭਰਾ ਬਿਕਰਮ ਸਿੰਘ ਮਜੀਠੀਏ ਦਾ, ਸੱਠ ਹਜ਼ਾਰ ਕਰੋੜ ਦਾ, ਜਿਹੜਾ ਨਾਭਾ ਜੇਲ੍ਹ ਵਿੱਚ ਬੰਦ ਹੈ। ਚਾਲੀ ਹਜ਼ਾਰ ਪੰਨੇ ਦੀ ਚਾਰਜ ਸ਼ੀਟ ਹੈ ਜਿਹੜਾ ਚਲਾਨ ਪੇਸ਼ ਕੀਤਾ ਹੈ ਪੁਲਿਸ ਨੇ ਮਾਨਯੋਗ ਅਦਾਲਤ ਵਿੱਚ। ਟਰੰਕਾਂ ਦੇ ਵਿੱਚ ਲੈ ਕੇ ਗਏ ਨੇ ਉਹ, ਐਡੇ ਐਡੇ ਮੋਟੇ ਥੱਬੇ ਪੇਪਰਾਂ ਦੇ। ਜੱਜ ਸਾਹਿਬ ਨੇ ਵੀ ਮੋਹਰ ਲਾ ਕੇ ਪਾਸੇ ਕਰਤੇ, ਸੀਲ ਲਾ ਕੇ, ਕਹਿੰਦੇ ਪੜ੍ਹਨ ਦੀ ਲੋੜ ਨਹੀਂ ਇਹਨਾਂ ਨੂੰ। ਕਿਉਂ? ਕਿਉਂਕਿ ਅੱਠ ਨੌ ਸੌ ਗਵਾਹ ਹੈ। ਮੈਂ ਵੀ ਉਹਦੇ ਵਿੱਚ ਜੇ ਕੋਈ ਮੁੱਕਰੂਗਾ ਨਾ, ਮੈਂ ਸਾਹਮਣੇ ਜਾ ਕੇ ਕਹੂੰ ਵੀ ਹਾਂ ਆਹ ਪਿੰਡ ਵਿੱਚ ਇੰਨੇ ਮਰੇ, ਆਹ ਪਿੰਡ ਵਿੱਚ ਇੰਨੇ ਮਰੇ। ਹੁਣ ਜੱਜ ਸਾਹਿਬ ਨੂੰ ਪਤਾ ਸੀ ਵੀ ਇੰਨੇ ਗਵਾਹ ਨਾ ਖਰੀਦੇ ਜਾਣ ਨਾ ਮਾਰੇ ਜਾਣ। ਇਹ ਕਰਤੂਤਾਂ ਨੇ ਬੀਬਾ ਹਰਸਿਮਰਤ ਕੌਰ ਬਾਦਲ ਦੇ ਭਰਾ ਬਿਕਰਮ ਸਿੰਘ ਮਜੀਠੀਏ ਦੀਆਂ, ਜਿਹੜੀ ਹੁਣ ਮੌਜੂਦਾ ਸਰਕਾਰ ਨੂੰ ਕਹਿੰਦੀ ਹੈ ਕਿ ਮੁੱਖ ਮੰਤਰੀ ਨੇ ਨਸ਼ਾ ਆਮੋ ਆਮ ਕਰਤਾ, ਕਿਉਂਕਿ ਤੁਹਾਡੇ ਪੁੱਤ ਮਰਵਾ ਕੇ ਇਹ ਕਮਾਈਆਂ ਕਰਦੇ ਨੇ। ਅੱਛਾ, ਆਪਣੇ ਭਰਾ ਦਾ ਸੱਠ ਹਜ਼ਾਰ ਕਰੋੜ ਦਾ ਚਿੱਟੇ ਦਾ ਧੰਦਾ ਇਹਨੂੰ ਬੀਬਾ ਨੂੰ ਚੇਤੇ ਹੀ ਨਹੀਂ। ਐਦਾਂ ਨਹੀਂ ਲੱਗਦਾ ਵੀ ਪੰਜ ਸੱਤ ਗੱਡੀਆਂ ਭਰਾ ਨੇ ਰੱਖੜੀ ਬੰਨ੍ਹਣ ਆਏ ਆਈ ਨੂੰ ਨੋਟਾਂ ਦੀਆਂ ਭਰ ਕੇ ਭੇਜੀਆਂ ਹੋਣਗੀਆਂ, ਤਾਂ ਹੀ ਕਹਿੰਦੀ ਹੈ ਬੀਬਾ, ਉਦਾਂ ਤਾਂ ਨਹੀਂ ਕਹਿ ਸਕਦੀ। ਹੁਣ ਜੇ ਮੇਰੇ ਵਰਗੇ ਨੂੰ ਕੋਈ ਪੰਜ ਸੱਤ ਕਰੋੜ ਦੇ ਦੇ ਤੇ ਫਿਰ ਮੈਂ ਉਹਦੀ ਡਿਫੈਂਡਰ ਲਿਆਉਣੀ ਹੈ, ਪੰਦਰਾਂ ਵੀਹ ਕਿੱਲੇ ਮੈਂ ਜ਼ਮੀਨ ਖਰੀਦ ਲੈਣੀ ਹੈ, ਮਹਿੰਗੀਆਂ ਘੜੀਆਂ ਲੈ ਲੈਣੀਆਂ ਮੈਂ, ਫਿਰ ਐਵੇਂ ਥੋੜੀ। ਸਮਝੋ ਗੱਲ ਨੂੰ, ਇਹ ਤੁਹਾਡੀਆਂ ਕਰਤੂਤਾਂ ਨੇ ਬੀਬਾ ਜੀ। ਕਿੰਨੇ ਹੋਟਲ ਨੇ, ਕਿੰਨੀਆਂ ਬੱਸਾਂ ਨੇ, ਇਹ ਸਾਰਾ ਕੁਝ ਔਨ ਰਿਕਾਰਡ ਪਿਆ ਹੈ। ਕਿੰਨਾ ਕੁ ਰੌਲਾ ਪਾਉਂਗੇ? ਕੁਰਸੀ ਨਹੀਂ ਮਿਲਦੀ। ਨਾ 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 ਨਾ। ਤੁਸੀਂ ਜਿਹੜੀ ਆ ਐਮਪੀ ਦੀ ਸੀਟ ਜਿੱਤੀ ਹੈ, ਇਹ ਸੌਖੀ ਥੋੜੀ ਜਿੱਤ ਗਈ। ਇਹ ਤੁਹਾਨੂੰ ਲੋਕਾਂ ਨੇ ਕਿਤੇ ਵੋਟਾਂ ਪਾਤੀਆਂ? ਜਿਹਦੀਆਂ ਚਾਰ ਵੋਟਾਂ ਸੀ ਉਹਨੂੰ ਸਕੂਟਰੀ ਦਿੱਤੀ, ਕਿਸੇ ਨੂੰ ਫਰਿੱਜ ਦਿੱਤਾ, ਕਿਸੇ ਨੂੰ ਕੂਲਰ ਦਿੱਤਾ, ਕਿਸੇ ਨੂੰ ਅੰਗਰੇਜ਼ੀ ਦੀ ਪੇਟੀ, ਕਿਸੇ ਨੂੰ ਮੋਟੇ ਸੰਤਰੇ ਦੀ ਪੇਟੀ, ਕਿਸੇ ਨੂੰ ਚੈਨੀ ਬਣਾ ਕੇ ਦਿੱਤੀ।
ਤੁਸੀਂ ਤਾਂ ਕਰੋੜਾਂ ਰੁਪਈਆ ਵੰਡਿਆ ਬਠਿੰਡਾ ਲੋਕ ਸਭਾ ਦੀ ਸੀਟ ਤੇ, ਤੁਹਾਨੂੰ ਸੀਟ ਤਾਂ ਮਿਲੀ ਹੈ, ਅਸਲ ਲੋਕਾਂ ਤੁਹਾਨੂੰ ਵੋਟਾਂ ਪਾ ਦਿੱਤੀਆਂ। ਹੈਗੇ ਨੇ ਸਾਡੇ ਇੱਥੇ ਭੇਡਾਂ ਵਰਗੇ ਲੋਕ ਜਿਹੜੇ ਵਿਕਦੇ ਆ। ਆਪਣੇ ਭਰਾ ਦਾ ਵੀ ਖਿਆਲ ਕਰ ਲਓ ਵੀ ਕਿੱਥੇ ਹੈ। ਜਦੋਂ ਦੂਜੀ ਪੋਸਟ ਪਾਉਂਗੇ ਨਾ, ਪਹਿਲਾਂ ਇਹ ਦੱਸਿਓ ਵੀ ਮੇਰਾ ਸਕਾ ਭਰਾ ਬਿਕਰਮ ਸਿੰਘ ਮਜੀਠੀਆ ਕਿਹੜੀ ਜੇਲ੍ਹ ਵਿੱਚ ਬੰਦ ਹੈ, ਕਿਉਂ ਬੰਦ ਹੈ, ਉਹਦੀਆਂ ਕਰਤੂਤਾਂ ਕੀ ਸੀ, ਇਹ ਦੱਸਿਓ ਪਹਿਲਾਂ, ਫਿਰ ਸੁਣਨ ਵਾਲੇ ਵੀ ਥੋੜਾ ਜਿਹਾ ਸਮਝ ਲੈਣਗੇ। ਜੇ ਅਕਲ ਟਿਕਾਣੇ ਆਜੂ ਤਾਂ ਠੀਕ ਹੈ, ਤੇ ਨਹੀਂ ਇੱਕ ਮੈਟਰ ਹੋਰ ਪਿਆ, ਕੱਲ ਨੂੰ ਦੁਬਾਰਾ ਫੇਰ ਪਾ ਦਿਆਂਗੇ। ਆਪਾਂ ਤਾਂ ਬੋਲਣਾ ਹੀ ਹੁੰਦਾ। ਅਸੀਂ ਤਾਂ ਜਿੰਨਾ ਚਿਰ ਰਹਿਣਾ ਬਸ ਐ ਛਿੱਤਰ ਭਿਉਂ ਭਿਉਂ ਕੇ ਮਾਰੇ ਜਾਣੇ। ਤੁਸੀਂ ਦੇਖਿਆ ਜਿਹੜਾ ਮੋਚੀ ਜੁੱਤੀਆਂ ਗੰਢਦਾ ਹੁੰਦਾ, ਉਹਦੇ ਕੋਲ ਕੁੰਡਾ ਨਹੀਂ ਹੁੰਦਾ, ਕੁੰਡੇ ਵਿੱਚ ਪਾਣੀ ਹੁੰਦਾ। ਕਿਉਂ ਹੁੰਦਾ? ਚਮੜਾ ਸੁੱਕ ਕੇ ਆਕੜ ਜਾਂਦਾ, ਉਹ ਤੇ ਰੰਬੀ ਨਹੀਂ ਚੱਲਦੀ, ਤੇ ਉਹ ਤਾਂ ਉਹ ਚਮੜੇ ਨੂੰ, ਜੁੱਤੀ ਨੂੰ ਭਿਉਣ ਵਾਸਤੇ ਕੁੰਡੇ ਵਿੱਚ ਪਾਣੀ ਪਾਇਆ ਹੁੰਦਾ। ਅਕਲ ਟਿਕਾਣੇ ਆ ਜੂਗੀ। ਜਿੰਨੀਆਂ ਤੁਹਾਡੇ ਜੁੱਤੀਆਂ ਭਿਉਂ ਭਿਉਂ ਕੇ ਮਾਰਾਂਗੇ ਤੇ ਓਨਾ ਤੁਹਾਡੇ ਜ਼ਿਆਦਾ ਦਰਦ ਹੋਊ, ਚੀਕਾਂ ਮਾਰੋਗੇ, ਫਿਰ ਥੋੜੀ ਜਿਹੀ ਸ਼ਰਮ ਮਹਿਸੂਸ ਕਰੋਗੇ ਵੀ ਸਾਡੇ ਕੋਲ ਜਿਹੜੀਆਂ ਕਰਤੂਤਾਂ ਹੋਈਆਂ ਨੇ ਉਹਨਾਂ ਤੇ ਪਰਦਾ ਕਿੱਦਾਂ ਪਾਈਏ। ਬਸ ਲਾਸਟ ਵਿੱਚ ਇਹ ਕਹਿ ਦਿੰਨਾ ਵੀ ਪਹਿਲਾਂ ਆਪਣੇ ਮੰਜੇ ਥੱਲੇ ਨਾ, ਮੰਜੀ ਥੱਲੇ, ਆਪਣੀ ਮੰਜੀ ਥੱਲੇ ਸੋਟਾ ਜ਼ਰੂਰ ਫੇਰ ਕੇ ਦੇਖ ਲਓ, ਬਾਅਦ ਵਿੱਚ ਕਿਸੇ ਨੂੰ ਕਿਹੋ, ਇੰਨਾ ਹੀ ਬਹੁਤ ਹੈ। ਅਕਾਲੀ ਅਕਲੋਂ ਖਾਲੀ ਨੀਲੀਆਂ ਪੱਗਾਂ ਵਾਲਿਆਂ ਨੂੰ ਬੇਨਤੀ ਹੈ ਵੀ ਆਪਣੀ ਬੀਬਾ ਜੀ ਨੂੰ ਸਮਝਾਓ ਮਾੜਾ ਮੋਟਾ। ਜੇ ਕਹੋ ਤਾਂ ਮੈਂ ਚਿੱਠੀ ਪੱਤਰ ਲਿਖ ਦਿੰਨਾ ਬੇਨਤੀ ਸੇਵਾ ਵਿਖੇ ਵੱਡੇ ਭੈਣ ਜੀ ਬੀਬਾ ਹਰਸਿਮਰਤ ਕੌਰ ਬਾਦਲ ਵੀ ਥੋੜਾ ਜਿਹਾ ਰਾਜਨੀਤੀ ਵਿੱਚ ਆਏ ਹੋ, ਅਕਲ ਦੇ ਨਾਲ ਗੱਲ ਕਰੋ, ਦੁਬਾਰਾ ਵੀ ਆ ਸਕਦੇ ਹੋ।